ਹਾਂਜੀ ਬਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚੇ ਆਪਾਂ ਸਹਿਣੇ, ਬਾਈਆਂ ਕੋਲ ਤਿੰਨ ਗਾਵਾਂ। ਇੱਕ ਤਾਂ ਬਹੁਤ ਵੱਡੀ ਕੱਦ ਦੀ ਫਾਰਮ ਵਾਲੀ ਵਹਿੜ ਆ, ਜੇ ਕਿਸੇ ਨੇ ਲੈਣੀ ਆ, ਵੱਡੇ ਮੁੱਲ ਦੀ ਆ। ਤੇ ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ।
ਹਾਂਜੀ, ਨਾਮ ਦੱਸੋ ਜੀ ਆਪਣਾ।
ਨਾਮ ਮੇਰਾ ਕਮਲ ਹੈ ਜੀ।
ਹਾਂਜੀ।
ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਆਪਾਂ ਨੂੰ ਤਪਾ ਜੀ।
ਨੰਬਰ ਦੱਸੋ ਭਰਾ ਆਪਣਾ।
81462 ਜੀ।
ਹਾਂਜੀ।
85480 ਜੀ।
ਹਾਂਜੀ ਬਾਈ ਜੀ, ਕਿੰਨੀਆਂ ਵਹਿੜਾਂ ਆਪਣੇ ਕੋਲ ਅੱਜ ਵਿਕਾਊ?
ਆਪਣੇ ਵਹਿੜਾਂ ਕੋਲ ਤਿੰਨ ਸੇਲ ਹੈ ਜੀ ਇਸ ਟਾਈਮ।
ਠੀਕ ਹੈ ਜੀ। ਹਾਂ, ਵੱਡੀ ਵਹਿੜ ਦਾ ਦੱਸੋ ਜੀ ਕੱਦ ਕੁੱਦ ਜੀ ਦਾ।
ਵੱਡੀ ਵਹਿੜ ਦਾ ਜੀ ਬਾਈ ਜੀ 10 ਦਿਨ ਬਾਕੀ ਹੈ ਜੀ।
ਹਾਂਜੀ।
ਠੀਕ ਹੈ ਜੀ, ਦੂਜਾ ਸੂਆ ਵੀਰੇ।
ਠੀਕ ਹੈ ਜੀ।
ਤੇ ਦੁੱਧ ਦੀ 27 28 ਕਿਲੋ ਦੀ ਆਪਣੀ ਫੁੱਲ ਗਾਰੰਟੀ ਹੈ ਜੀ।
ਢਿੱਲਾਂ ਢੁੱਲਾਂ ਬਹੁਤ ਪਈਆਂ।
ਢਿੱਲਾ ਢੁੱਲਾ ਬਹੁਤ ਵਧੀਆ, ਥਣ ਥੁਣ ਬਹੁਤ ਚੰਗਾ ਲੱਗਿਆ।
ਠੀਕ ਹੈ ਜੀ। ਮਾੜੀ ਤੋਰ ਕੇ ਦਿਖਾ ਦਿਓ ਜੀ।
ਲੀਲੀ ਤੋਰੀ ਵੜ।
ਬਾਈ ਦੇਖ ਸਕਦੇ ਹੋ, ਹਾਲੇ ਤਾਂ ਕਿੰਨੇ ਕੁ ਦਿਨ ਦੀ ਟਾਈਮ ਲੱਗੂ ਵੀਰੇ ਹਾਲੇ?
ਹਜੇ 10 ਦਿਨ ਲੈ ਜੂ ਬਾਈ ਜੀ ਇਹ।
10 ਤੋਂ 12 ਦਿਨ।
ਹਾਂਜੀ, 10 ਦਿਨ।
ਠੀਕ ਹੈ ਜੀ, ਲੇਵਾ ਲੂਵਾ ਢਿੱਲਾਂ ਢੁੱਲਾਂ ਬਾਈ ਨੇ ਦਿਖਾਈ ਦਿੱਤੀਆਂ। ਕੱਦ ਕੁੱਦ ਸੁੱਖ ਨਾਲ ਕਰਮ ਵਾਲੇ ਦੇ ਵਧੀਆ। ਠੀਕ ਹੈ ਜੀ, ਦੁੱਧ ਵਧੀਆ ਕੱਢੂ, ਸੋਹਣਾ ਕੱਢੂ, ਵਹਿੜ ਚੰਗੀ ਆ। ਠੀਕ ਹੈ ਜੀ, ਦੇਖ ਸਕਦੇ ਭਰਾ ਤੋਰਾ ਤਾਰਾ, ਕੱਦ ਕਾਠ ਸੁੱਖ ਨਾਲ ਵਧੀਆ ਕਰਮਾਂ ਵਾਲੀ ਦਾ। ਮੋੜ, ਬਾਹਰੋਂ ਮੋੜ ਦੋ ਵੀਰੇ, ਬਾਹਰੋਂ ਮੋੜ, ਮੁੜੇਗੀ। ਦੇਖ ਸਕਦੇ ਹੋ ਭਰਾ ਫੇਸ ਕੁਆਲਿਟੀ। ਠੀਕ ਹੈ ਜੀ, ਦੂਜੇ ਸੂਏ ਬਾਈ ਕਹਿੰਦਾ ਸੂਣਾ, ਤੇ ਦੇਖ ਸਕਦੇ ਹੋ ਚੰਗੀ ਨਸਲ ਆ, ਮੂੰਹ ਮਾ ਫੇਸ ਕੁਆਲਿਟੀ, ਕੱਦ ਕੁੱਦ ਕਰਮਾਂ ਵਾਲੀ ਦਾ ਬਹੁਤ ਵੱਡਾ ਜੀ। ਠੀਕ ਹੈ ਜੀ। ਹਾਂਜੀ ਬਾਈ, ਰੇਟ ਦੱਸੋ ਜੀ ਇਹਦਾ।
ਮੁੱਲ ਇਹਦਾ 80,000 ਆ ਬਾਈ ਜੀ।
80,000 ਜੀ।
ਹਾਂਜੀ ਬਾਈ ਜੀ।
ਮਾਣ ਤਾਣ ਹੋ ਜੂਗਾ ਜੀ?
ਮਾਣ ਤਾਣ ਹੋ ਜੂ ਬਾਈ ਜੀ ਮੌਕੇ ਤੇ।
ਠੀਕ ਹੈ ਜੀ। ਹਾਂਜੀ ਬਾਈ, 80,000 ਬਾਈ ਨੇ ਮੁੱਲ ਮੰਗਿਆ, ਬਾਕੀ ਬਾਈ ਜੀ ਕਹਿੰਦਾ ਮਾਣ ਤਾਣ ਹੋ ਜੂਗਾ। ਹਾਂਜੀ ਬਾਈ, ਦੂਜੀ ਵਹਿੜ ਦੱਸੋ ਜਾਣਕਾਰੀ।
ਦੂਜੀ ਵਹਿੜ ਪਹਿਲਣ ਵੱਛੀ ਹੈ ਜੀ, ਮੂੰਹੋਂ ਦੋ ਦੰਦ ਹੈ ਜੀ।
ਹਾਂਜੀ।
ਅਜੇ ਇਹਦੇ 15 ਦਿਨ ਪੈਂਡਿੰਗ ਪਏ ਜੀ।
ਠੀਕ ਹੈ ਜੀ।
ਠੀਕ ਹੈ ਬਾਈ ਜੀ।
ਪਹਿਲੇ ਸੂਏ ਸੂਣਾ ਭਰਾ।
ਹਾਂ, ਦੁੱਧ ਇਹ ਵੀ 12 13 ਕਿਲੋ ਖੁੱਲ੍ਹਾ ਦੇ ਦੂ ਵੱਛੀ ਜੀ।
ਠੀਕ ਹੈ ਜੀ, ਮਾੜਾ ਜਿਹਾ ਤੋਰ ਕੇ ਦਿਖਾ ਦਿਓ ਵੀਰੇ ਇਹਨੂੰ। ਬਾਈ ਦੇਖ ਸਕਦੇ ਹੋ, ਸਿੰਗ ਜ਼ਰੂਰ ਹੈਗਾ ਵਹਿੜ ਦੇ, ਠੀਕ ਹੈ ਜੀ, ਪਰ ਠੰਡੀ ਸੀਲ ਬਥੇਰੀ ਆ, ਕੱਦ ਕੁੱਦ ਕਰਮਾਂ ਵਾਲੀ ਦਾ ਬਹੁਤ ਆ ਸੁੱਖ ਨਾਲ। ਮੋੜ ਲਓ ਜੀ, ਮੋੜ ਲਓ। ਪੁੱਛਦੇ ਜੀ ਬਾਈ ਨੂੰ ਆਪਾਂ ਰੇਟ। ਠੀਕ ਹੈ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ। ਹਾਂਜੀ ਵੀਰ ਜੀ, ਇਹਦਾ ਰੇਟ ਦੱਸੋ ਜੀ।
ਇਹਦਾ ਮੁੱਲ 33,000 ਆ ਬਾਈ ਜੀ।
33,000 ਹੈ?
ਹਾਂਜੀ ਬਾਈ।
ਮਾਣ ਤਾਣ ਹੋ ਜੂ ਮਾੜਾ?
ਵਿੱਚੋਂ ਮਾਣ ਤਾਣ ਹੋ ਜੂ ਬਾਈ ਜੀ।
ਕਿੰਨੇ ਕੁ ਦਿਨ ਰਹਿੰਦੀ ਹੈ ਜੀ ਹਲੇ?
ਅਜੇ 12 13 ਦਿਨ ਲੈ ਜੂ ਬਾਈ ਜੀ ਇਹ।
12 13।
ਹਾਂਜੀ, ਖੁੱਲ੍ਹੀ ਲੈ ਜੂ, 15 ਲੈ ਤਾਂ 15 ਨਹੀਂ, 12 13 ਦਿਨ ਖੁੱਲ੍ਹੀ ਲੈ ਜੂ।
ਬਹੁਤ ਸੋਹਣਾ ਸਾਈਡਾਂ ਸਾਈਡਾਂ ਤੇ ਲੱਗਿਆ, ਬਹੁਤ ਸੋਹਣਾ ਲੇਵਾ ਜੀ। ਠੀਕ ਹੈ ਜੀ, ਹਵਾਨਾ ਬਹੁਤ ਕੱਢੂਗੀ ਹਲੇ, ਢਿੱਲਾਂ ਢੁੱਲਾਂ ਬਹੁਤ ਪਈਆਂ। ਹਾਂਜੀ, ਤੀਜੀ ਵਹਿੜ ਦੱਸੋ ਜੀ।
ਇਹਦਾ ਜੀ 1 ਮਹੀਨਾ ਪਿਆ ਜੀ ਹਜੇ ਸੂਣ ਚ ਜੀ।
ਠੀਕ ਹੈ ਜੀ।
ਤੇ ਸੀਲ ਠੰਡੀ ਆ, ਜੇ ਮਰਜੀ ਬਾਈ ਜੀ। ਦੁੱਧ ਇਹ ਪਹਿਲੇ ਸੂਏ ਇਹਨੇ 16 ਕਿਲੋ ਦਿੱਤਾ ਜੀ।
16 ਕਿਲੋ ਦਿੱਤਾ।
ਹਾਂਜੀ, ਐਤਕੀਂ ਦੂਜੇ ਸੂੰਦੀ ਹੈ ਜੀ, ਦੁੱਧ 20 ਕਿਲੋ ਦੀ ਗਾਰੰਟੀ ਦੇ।
ਰੇਟ ਵੀ ਦੱਸ ਦਿਓ ਜੀ ਇਹਦਾ।
ਰੇਟ ਇਹਦਾ 50,000 ਆ ਬਾਈ ਜੀ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ। ਹਾਂਜੀ ਬਾਈ, ਦੇਖ ਸਕਦੇ ਹੋ, ਇਹਦੇ ਵੀ ਥੋੜ੍ਹੇ ਥੋੜ੍ਹੇ ਸਿੰਗ ਹੈਗੇ ਆ ਤੇ ਬਾਈ ਜੀ ਕਹਿੰਦਾ ਮਹੀਨੇ ਕੁ ਦੀ ਕੱਚੀ ਆ। ਠੀਕ ਹੈ ਜੀ, ਮੋੜ ਲਓ ਜੀ, ਮੋੜ ਲਓ।
ਜਰਸੀ ਆ ਬਾਈ ਜੀ ਇਹ।
ਹਾਂਜੀ, ਜਰਸੀ ਆ ਕ੍ਰਾਸ, ਦੇਖ ਸਕਦੇ ਹੋ ਫੇਸ ਕੁਆਲਿਟੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਸਹਿਣਾ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਠੀਕ ਹੈ ਜੀ। ਬਾਕੀ ਵੀਰ ਜੀ ਆਪਣਾ ਫੇਸਬੁੱਕ ਦੀ ਪੇਜ ਆ ਤੇ ਉਹਨੂੰ ਫੋਲੋ ਕਰਿਆ ਕਰੋ। ਜੇ ਕਿਸੇ ਨੇ ਇਦਾਂ ਦੀ ਐਡ ਲਵਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.